ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਇਸ ਟਾਈਮ ਅਸੀਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰਨ ਲੱਗੇ ਹਾਂ ਜੋ ਕਿ ਬਹੁਤ ਹੀ ਮੰਦਭਾਗੀ ਖਬਰ ਆ। ਪਿਛਲੇ ਦਿਨਾਂ ਦੇ ਵਿੱਚ ਵੀ ਪਿੰਡ Gurdas Nangal ਤੋਂ ਇੱਕ ਲੜਕਾ ਜੋ ਆ ਉਹ ਗਾਇਬ ਹੋ ਗਿਆ ਸੀ, ਘਰੋਂ ਚਲਾ ਗਿਆ ਸੀ ਤੇ ਉਸ ਤੋਂ ਬਾਅਦ ਉਹਨੂੰ ਲੱਭਣ ਦੇ ਲਈ ਜਿਹੜਾ ਆ ਪਰਿਵਾਰ ਨੇ ਮੀਡੀਆ ਦਾ ਸਹਾਰਾ ਲਿਆ। ਮੀਡੀਆ 'ਚ ਖਬਰ ਜਾਣ ਤੋਂ ਬਾਅਦ ਹੀ ਬਹੁਤ ਜਲਦ ਲੋਕਾਂ ਨੇ ਸ਼ੇਅਰ ਕੀਤਾ, ਬਹੁਤ ਵਧੀਆ ਤਰੀਕੇ ਦੇ ਨਾਲ ਰਿਸਪਾਂਸ ਮਿਲਿਆ ਤੇ ਲੜਕਾ ਜਿਹੜਾ ਆ 6 ਦਿਨ ਬਾਅਦ ਆਪਣੇ ਘਰ ਜਿਹੜਾ ਆ ਵਾਪਸ ਪਰਤ ਆਉਂਦਾ ਹੈ। ਪੁਲਿਸ ਪ੍ਰਸ਼ਾਸਨ ਦੀ ਮਦਦ ਵੀ ਕਾਫੀ ਜ਼ਿਆਦਾ ਪਰਿਵਾਰ ਨੂੰ ਮਿਲ ਜਾਂਦੀ ਹੈ। ਇਸ ਟਾਈਮ Gurdas Nangal ਦੇ ਵਿੱਚ ਹੀ ਖੜ੍ਹੇ ਹਾਂ ਤੇ ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਲੜਕਾ ਜਿਹੜਾ ਆ ਇਹ ਇਸ ਪਿੰਡ ਦੇ ਵਿੱਚੋਂ ਹੋਰ 2 ਤੋਂ 3 ਦਿਨ ਤੋਂ ਜਿਹੜਾ ਆ ਗੈਪ ਹੋਇਆ ਆ ਤੇ ਘਰੋਂ ਚਲਿਆ ਗਿਆ, ਵਾਪਸ ਨਹੀਂ ਆਇਆ। ਸਾਰੀ ਗੱਲਬਾਤ ਜਿਹੜੀ ਉਹ ਮਾਂ ਪਿਓ ਨਾਲ ਕਰ ਲੈਂਦੇ ਆ, ਕਿਵੇਂ ਗਿਆ, ਕਿਸ ਤਰ੍ਹਾਂ ਗਿਆ ਤੇ ਕਦੋਂ ਗਿਆ ਤੇ ਕੀ ਉਹਦੀ ਰਿਪੋਰਟ ਜਿਹੜੀ ਹੈ ਥਾਣੇ ਦੇ ਵਿੱਚ ਕਰਾਈ ਹੈ ਜਾਂ ਨਹੀਂ ਕਰਾਈ, ਉਹਦੇ ਤੇ ਵੀ ਗੱਲਬਾਤ ਕਰ ਲੈਂਦੇ ਆ। ਤੇ ਆਓ ਕਰਦੇ ਹਾਂ ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਕਿ ਬੇਟਾ ਕਦੋਂ ਗਿਆ, ਕਿਸ ਤਰ੍ਹਾਂ ਗਿਆ ਤੇ ਕੀ ਗੱਲ ਹੋਈ ਹੈ। ਦੋਸਤੋ, ਪਹਿਲਾਂ ਤਾਂ ਮੈਂ ਤੁਹਾਨੂੰ ਬੇਨਤੀ ਕਰਾਂਗਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਸੱਜਣਾ, ਮਿੱਤਰਾਂ, ਰਿਸ਼ਤੇਦਾਰਾਂ ਨਾਲ, WhatsApp, Facebook ਤੇ ਜਿੱਥੇ ਵੀ ਤੁਸੀਂ ਸ਼ੇਅਰ ਕਰ ਸਕਦੇ ਹੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਜੇਕਰ ਤੁਸੀਂ Gurdas Nangal ਤੋਂ ਹੋ ਤੇ ਫਿਰ ਤਾਂ ਇਸ ਚਿਹਰੇ ਨੂੰ ਬਖੂਬੀ ਜਾਣਦੇ ਹੋਵੋਗੇ। ਸਾਡੇ ਨਾਲ ਇਸ ਟਾਈਮ ਹੀਰੀ ਜੀ ਜੋ ਕਿ ਬੱਸ ਡਰਾਈਵਰ ਨੇ, ਬਹੁਤ ਪੁਰਾਣੇ ਸਮੇਂ ਤੋਂ ਜਿਹੜਾ ਆ ਬੱਸ ਦੀ ਡਰਾਈਵਿੰਗ ਜਿਹੜੀ ਕਰਦੇ ਪਏ ਨੇ ਤੇ ਬਹੁਤ ਸਾਰੇ ਨੇੜੇ ਤੇੜੇ ਦੇ ਲੋਕ ਇਹਨਾਂ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਜਾਣਦੇ ਨੇ। ਇਹਨਾਂ ਦਾ ਬੇਟਾ ਆ ਜਿਹੜਾ ਉਹ ਘਰੋਂ ਚਲਾ ਗਿਆ, ਮੋਟਰਸਾਈਕਲ ਲੈ ਕੇ ਗਿਆ ਹੋਇਆ ਆ ਤੇ ਫਿਲਹਾਲ ਜਿਹੜਾ ਆ 2 ਤੋਂ 3 ਦਿਨ ਹੋ ਗਿਆ ਤੇ ਘਰ ਵਾਪਸ ਨਹੀਂ ਆਇਆ। ਕਿਉਂ ਗਿਆ, ਕਿੱਥੇ ਗਿਆ, ਘਰ ਦੇ ਵਿੱਚ ਕੀ ਗੱਲਬਾਤ ਹੋਈ, ਸਾਰੀ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਦੇ ਜਿਹੜੇ ਕਾਰਨ ਉਹ ਨਜ਼ਰ ਆਏ। ਨਮਸਕਾਰ ਭਾਈ।
ਨਮਸਕਾਰ।
ਭਾਜੀ, ਕੀ ਨਾਂ ਸੀ ਬੇਟੇ ਦਾ?
ਸਾਹਿਲ।
ਸਾਹਿਲ।
ਹਾਂਜੀ।
ਤੇ ਕਿੰਨੇ ਦਿਨ ਹੋ ਗਿਆ ਘਰੋਂ ਗਏ?
ਕੱਲ੍ਹ ਗਿਆ 2 ਵਜੇ।
ਕੱਲ੍ਹ 2 ਵਜੇ ਗਿਆ ਆ?
ਹਾਂਜੀ।
ਤੇ ਕਿਸ ਤਰ੍ਹਾਂ?
ਘਰੋਂ ਤਾਂ ਇੱਦਾਂ ਹੀ ਗਿਆ, ਕਹਿੰਦਾ ਮੈਂ ਆਇਆ ਵਾ 5 ਮਿੰਟ ਬਾਅਦ। ਬਾਅਦ 'ਚ ਫੋਨ ਕੀਤਾ ਅਤੇ ਕਹਿੰਦਾ ਆ ਗਿਆ 5 ਮਿੰਟ 'ਚ, ਅਤੇ ਉਸ ਤੋਂ ਬਾਅਦ 'ਚ ਫੋਨ ਹੀ ਬੰਦ ਹੋ ਗਿਆ।
ਉਸ ਤੋਂ ਬਾਅਦ ਫੋਨ ਬੰਦ ਕਰ ਦਿੱਤਾ?
ਹਾਂਜੀ।
ਤੇ ਹੁਣ ਤੱਕ ਕੋਈ ਫੋਨ ਫਾਨ ਦੁਬਾਰਾ ਨਹੀਂ ਕੀਤਾ ਤੁਸੀਂ?
ਨਹੀਂ, WhatsApp 'ਤੇ ਫੋਨ ਕੀਤਾ, ਉਹ ਪਤਾ ਨਹੀਂ ਹੋਰ ਕੋਈ ਚੁੱਕਦਾ। ਕਦੀ ਕਹਿੰਦਾ ਜੰਮੂ ਤੋਂ ਬੋਲਦਾ, ਕਦੀ ਕਹਿੰਦਾ ਗੁਰਦਾਸਪੁਰ ਤੋਂ, ਕਦੀ ਕਹਿੰਦਾ ਅੰਮ੍ਰਿਤਸਰ ਤੋਂ। WhatsApp 'ਤੇ ਲੱਗਦਾ।
WhatsApp ਤੇ ਲੱਗਦਾ ਆ, ਉਸ ਤਰ੍ਹਾਂ ਜਿਹੜਾ ਆ ਡਾਇਰੈਕਟ ਫੋਨ ਨਹੀਂ ਲੱਗਦਾ ਪਿਆ?
ਨਹੀਂ, ਡਾਇਰੈਕਟ ਸੁੱਚ ਬੰਦ ਆ ਰਿਹਾ।
ਫੋਨ ਸਵਿਚ ਆਫ ਆ ਰਿਹਾ ਨਾ ਤਰੀਕੇ ਵਾਲਾ ਆ ਰਿਹਾ? ਸੁੱਚ ਬੰਦ ਆ ਰਿਹਾ ਆ। ਤੇ ਜਦੋਂ ਘਰੋਂ ਗਿਆ ਸੀ ਕਿਸੇ ਤਰ੍ਹਾਂ ਦਾ ਗੁੱਸਾ, ਨਾਰਾਜ਼ਗੀ?
ਨਾ ਨਾ, ਗੁੱਸਾ ਨਾਰਾਜ਼ਗੀ ਕੋਈ ਗੱਲ ਹੀ ਨਹੀਂ।
ਕੀ ਕੰਮ ਕਾਰ ਕਰਦਾ ਸੀ?
ਕੰਮ ਤਾਂ ਸਾਡੇ ਨਾਲ ਹੀ ਬੱਸ 'ਤੇ ਹੀ, ਹੁਣ ਤਾਂ 3-4 ਮਹੀਨੇ ਘਰਦਿਆਂ ਦੀ ਜਦੋਂ ਡੈੱਥ ਹੋਈ ਉਦੋਂ ਦਾ ਘਰ ਹੀ 2 ਮਹੀਨੇ।
ਅੱਛਾ।
ਘਰੋਂ ਕਦੀ ਬਾਹਰ ਵੀ ਨਹੀਂ ਗਿਆ, ਨਿਕਲਿਆ ਨਹੀਂ।
ਤੇ ਤੁਸੀਂ ਫਿਰ ਦਰਖਾਸਤ ਕੀਤੀ ਕੋਈ?
ਹਾਂ, ਦੇ ਦਿੱਤੀ ਤਾਰੀ।
ਕੀ ਕਹਿੰਦੇ ਥਾਣੇ ਵਾਲੇ?
ਕਹਿੰਦੇ ਹੀ ਕਰਦੇ ਆ ਕਾਰਵਾਈ।
ਤੇ ਕੱਲ 2 ਵਜੇ ਦਾ ਤਕਰੀਬਨ ਤਕਰੀਬਨ ਗਿਆ ਆ?
ਹਾਂ, 2 ਵਜੇ।
ਉਸ ਤੋਂ ਬਾਅਦ ਫੋਨ ਬਿਲਕੁਲ ਬੰਦ ਆ?
ਹਾਂਜੀ।
ਕਿਸੇ ਰਿਸ਼ਤੇਦਾਰ ਦੇ ਨਾਲ ਕੋਈ ਗੱਲਬਾਤ?
ਫੋਨ ਕੀਤਾ ਸਾਰਿਆਂ ਨੂੰ, ਕਿਤੇ ਨਹੀਂ ਗਿਆ ਰਿਸ਼ਤੇ।
ਕੋਈ ਯਾਰ ਦੋਸਤ ਜਿਹੜੇ?
ਸਾਰਿਆਂ ਨੂੰ ਪੁੱਛ ਲਿਆ।
ਕਿਸੇ ਕੋਲ ਨਹੀਂ ਹੈਗਾ?
ਨਾ ਨਾ।
ਕੀ ਲੱਗਦਾ ਤੁਹਾਨੂੰ?
ਲੱਗਦਾ ਹੁਣ ਕੀ ਕਹਿ ਸਕਦੇ ਆ।
ਕੋਈ ਪਿਆਰ ਮੁਹੱਬਤ ਦਾ ਚੱਕਰ ਹੋਵੇ ਕਿਸੇ ਕੁੜੀ ਨਾਲ?
ਨਹੀਂ ਨਹੀਂ ਨਹੀਂ, ਇਹੋ ਜਿਹੀ ਨਹੀਂ।
ਕਈ ਵਾਰੀ ਹੁੰਦਾ ਨਾ ਬੱਚੇ ਜਵਾਨ ਹੋ ਜਾਣ ਤੇ ਕਈ ਵਾਰੀ ਮਤਲਬ ਪਤਾ ਨਹੀਂ ਲੱਗਦਾ ਵੀ ਉਰੇ ਪਰੇ ਜਾ ਕੇ ਤੇ ਬਹਿ
ਨਾ ਨਾ, 3 ਮਹੀਨੇ ਹੋਏ ਤੇ ਘਰੋਂ ਬਾਹਰ ਗਿਆ ਹੀ ਨਹੀਂ, ਤੇ ਜੇ ਇਹੋ ਜਿਹੀ ਗੱਲਬਾਤ ਹੋਏ ਤੇ ਸਾਈਡ ਤੇ ਜਾ ਕੇ ਵੀ ਕਰਦਾ ਹੀ ਹੈ ਬੰਦਾ।
ਜਿਵੇਂ ਕਿ ਠੰਡ ਦਾ ਬਹੁਤ ਜ਼ਿਆਦਾ ਮੌਸਮ ਚੱਲਦਾ ਪਿਆ ਹੈ ਤੇ ਅੱਜ ਕੱਲ੍ਹ ਬਾਹਰ ਜਾਣ ਦੇ ਨਾਲ ਬੱਚਿਆਂ ਨੂੰ ਕਈ ਵਾਰੀ ਉਹੋ ਜਿਹੀ ਕੋਈ ਗੱਲਬਾਤ, ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਫੋਨ ਕਾਲ ਨਹੀਂ ਆਈ?
ਨਹੀਂ ਨਹੀਂ।
ਵੀ ਬੱਚਾ ਕਿਤੇ ਉਰੇ ਪਰੇ ਬੈਠਾ ਖਲੋਤਾ ਜਾਂ ਕਿਸੇ ਤਰ੍ਹਾਂ ਦੀ ਨਹੀਂ।
ਨਾ ਨਾ ਨਾ।
ਤੁਸੀਂ ਕਿੰਨੇ ਵਾਰੀ ਫੋਨ ਟਰਾਈ ਕਰ ਚੁੱਕੇ ਹੋ?
ਅਸੀਂ ਤਾਂ ਕੱਲ੍ਹ ਦਾ ਹੀ ਕਰੀ ਜਾਣ ਡੇ।
ਤੇ ਪਰਿਵਾਰ 'ਚ
ਰਾਤ 12 ਵਜੇ। ਇਸ ਟਾਈਮ ਤੇ ਘਰ ਹੁਣ ਫਿਲਹਾਲ ਮੈਂ ਤੇ ਕੁੜੀ ਹੈ, ਬੇਟੀ ਛੋਟੀ।
ਤੇ ਕੱਲ੍ਹ 2 ਵਜੇ ਤੋਂ ਜਦੋਂ ਦਾ ਗਿਆ ਆ, ਉਦੋਂ ਤੋਂ ਫੋਨ ਟਰਾਈ ਕੀਤਾ, ਨਹੀਂ ਲੱਗ ਰਿਹਾ?
ਨਹੀਂ ਨਹੀਂ।
ਕੀ ਕਹਿਣਾ ਚਾਹੋਗੇ ਦੇਖ ਰਹੀ ਜਨਤਾ ਨੂੰ?
ਕਹਿਣਾ ਇਹੋ ਚਾਹਾਂਗੇ, ਜਿੱਥੇ ਵੀ ਕਿਤੇ ਪਤਾ ਲੱਗਦਾ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨ ਵੀਡੀਓ ਨੂੰ ਤੇ ਜਲਦੀ ਪਤਾ ਲੱਗ ਸਕੇ।
ਦੋਸਤੋ, ਬਹੁਤ ਜ਼ਿਆਦਾ ਔਖਾ ਹੋ ਜਾਂਦਾ ਆ ਮਾਪਿਆਂ ਵਾਸਤੇ। ਜਿਵੇਂ ਕਿ ਪੁਲਿਸ ਪੜਤਾਲ ਤੇ ਪਤਾ ਲੱਗਿਆ ਕਿ ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਇੱਦਾਂ ਦੀ ਗੱਲ ਨਹੀਂ ਸੀਗੀ ਜਿਹਦੇ 'ਚ ਕੋਈ, ਕਈ ਵਾਰੀ ਬੇਟੇ ਬੱਚੇ ਜਿਹੜੇ ਆ ਉਹ ਜਵਾਨ ਹੁੰਦੇ ਆ ਤੇ ਜਿਹੜਾ ਆ ਘਰੋਂ ਚਲੇ ਜਾਂਦੇ ਆ ਜਾਂ ਗੁੱਸੇ ਨਾਰਾਜ਼ਗੀ ਨਾਲ ਚਲੇ ਜਾਂਦੇ। ਕਹਿੰਦੇ ਵੀ ਇੱਦਾਂ ਦੀ ਵੀ ਕੋਈ ਗੱਲ ਨਹੀਂ, ਵੈਸੇ ਘਰੋਂ ਕਹਿ ਕੇ ਗਿਆ ਵੀ ਮੈਂ ਥੋੜ੍ਹੀ ਦੇਰ ਲਈ ਕਿਤੇ ਜਾ ਰਿਹਾ ਵਾਂ। ਅੱਛਾ, ਜਦੋਂ ਮਤਲਬ ਬੇਟਾ ਘਰੋਂ ਗਿਆ ਆ ਤੇ ਕੁਝ ਕਹਿ ਕੇ ਗਿਆ ਵੀ ਮੈਂ ਕਿੱਥੇ ਚੱਲਿਆ ਵਾਂ ਜਾਂ ਕਿਹਦੇ ਕੋਲ ਚੱਲਿਆ ਵਾਂ?
ਨਹੀਂ, ਕੁਛ ਨਹੀਂ ਕਿਹਾ। ਮੈਂ ਬੇਟੀ ਆਈ, ਵਿਆਹੀ ਹੈ ਨਾ ਡੇਰੇ, ਉਹ ਆਈ ਤੇ ਉਹ ਖਾਣਾ ਬਣਾਉਣ ਡਈ ਸੀ ਤੇ ਉਹਨੇ ਕਿਹਾ ਕਿੱਥੇ ਚੱਲਿਆ? ਕਹਿੰਦਾ ਮੈਨੂੰ, ਕਹਿੰਦਾ ਚੜ੍ਹਾਉਣ ਜਾਣਾ ਬੱਸ 'ਤੇ। ਕਹਿੰਦਾ ਆ ਗਿਆ ਮੈਂ 5 ਮਿੰਟ 'ਚ, ਬਸ ਐਂ ਹੀ ਕਹਿ ਕੇ ਗਿਆ।
ਤੇ ਬਾਅਦ 'ਚ?
ਬਾਅਦ 'ਚ ਫੋਨ ਵੀ ਕੀਤਾ, ਕਹਿੰਦਾ ਆਇਆ ਆਇਆ ਬਸ 5 ਮਿੰਟ 'ਚ, ਤੇ ਬਾਅਦ 'ਚ ਫੋਨ।
ਲਾਸਟ ਕਾਲ ਜਿਹੜੀ ਕੀਤੀ ਤੁਸੀਂ, ਜਦੋਂ ਗੱਲ ਹੋਈ, ਕਿੰਨੇ ਕੁ ਵਜੇ ਹੋਈ?
ਉਹ ਹੋਈ ਕੋਈ 2:45।
ਇਸ ਟਾਈਮ ਬੇਟੇ ਦੀ ਉਮਰ ਕਿੰਨੀ ਹੈ?
23 ਸਾਲ।
23 ਸਾਲ ਦਾ।
ਹਾਂਜੀ।
23 ਸਾਲ ਦਾ ਜਵਾਨ ਪੁੱਤ ਜਿਹੜਾ ਆ ਘਰੋਂ ਲਾਪਤਾ ਆ, ਕੱਲ 2 ਵਜੇ ਦਾ ਦੱਸਿਆ ਜਾ ਰਿਹਾ ਆ ਤੇ ਥਾਣੇ ਦੇ ਵਿੱਚ ਵੀ ਜਿਹੜੀ ਇਹ ਆਪਣੇ ਵੱਲੋਂ ਇਹ ਰਿਪੋਰਟ ਕਰਕੇ ਆਏ ਨੇ। ਸਾਡੇ ਨਾਲ ਇਸ ਟਾਈਮ ਨਾ ਆਂਢ ਗੁਆਂਢ ਵੀ, ਕਿਉਂਕਿ ਬਹੁਤ ਸਾਰੀਆਂ ਸ਼ੰਕਾਵਾਂ ਜਿਹੜੀਆਂ ਨੇ ਉਹ ਜਤਾਈਆਂ ਜਾਂਦੀਆਂ ਨੇ, ਕਈ ਵਾਰੀ ਹੋਰ ਵੀ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਆਂਢੋ ਗੁਆਂਢੋ ਹੀ ਨਿਕਲ ਕੇ ਸਾਹਮਣੇ ਆਉਂਦੇ। ਸਾਡੇ ਨਾਲ ਇਹਨਾਂ ਦੇ ਗੁਆਂਢੀ ਵੀ ਮੌਜੂਦ ਹੈ। ਭਾਜੀ, ਕਿਸੇ ਤਰ੍ਹਾਂ ਦਾ ਇਹਨਾਂ ਦਾ ਝਗੜਾ ਝੁਗੜਾ ਤਾਂ ਨਹੀਂ ਹੋਇਆ?
ਨਹੀਂ, ਕਿਸੇ ਤਰ੍ਹਾਂ ਦਾ ਕਿਸੇ ਦੇ ਨਾਲ ਝਗੜਾ ਝੁਗੜਾ ਤਾਂ ਨਹੀਂ ਹੈ। ਸੁਣਨ ਲਈ ਮਿਲਦਾ ਕਿ ਕੋਈ ਝਗੜਾ ਝੁਗੜਾ ਨਹੀਂ ਹੈ। ਹਾਂਜੀ।
ਤੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਬੱਚਿਆਂ ਦਾ ਕਿ ਕਿਸ ਤਰ੍ਹਾਂ ਦਾ ਪਤਾ ਕਿ ਹੁਣ ਦਿਲ ਦਾ ਕੀ ਕਿਸੇ ਨੂੰ ਕਹਿ ਜਾ ਸਕਦੇ ਆਪਾਂ, ਪਰ ਲੱਗਦਾ ਕਿ ਕੋਈ ਮਤਲਬ ਕੋਈ ਸ਼ਾਇਦ ਪਿਛਲੇ ਦਿਨਾਂ ਦੇ ਵਿੱਚ ਕੋਈ ਥੋੜ੍ਹਾ ਮੰਮੀ ਇਹਨਾਂ ਦੀ ਡੈਥ ਹੋਈ ਅਤੇ ਥੋੜ੍ਹਾ ਅਪਸੈਟ ਸੀ, ਥੋੜ੍ਹੇ ਪਰੇਸ਼ਾਨ ਰਹਿੰਦਾ ਸੀ।
ਅਪਸੈਟ ਸੀ।
ਮੈਂ ਵੀ ਇੱਕ ਦੋ ਵਾਰੀ ਘਰ ਵੀ ਆਉਂਦਾ ਸੀ ਕਿ ਕਹਿੰਦਾ ਰਿਹਾ ਕਿ ਕਾਕਾ ਤੂੰ ਬੋਲਦਾ ਪਤਾ ਨਹੀਂ, ਕਹਿੰਦਾ ਨਹੀਂ ਅੰਕਲ ਮੇਰਾ ਕੋਈ ਮਨ ਜਿਹਾ ਨਹੀਂ ਮਤਲਬ ਦਾ ਲੱਗਦਾ, ਇਸ ਕਰਕੇ।
ਤੇ ਉਸੇ ਚੀਜ਼ ਨੂੰ ਲੈ ਕੇ ਹੋ ਸਕਦਾ ਵੀ।
ਹਾਂ, ਇਹ ਹੋ ਸਕਦਾ, ਕੀ ਕਹਿ ਸਕਦੇ ਹਾਂ ਇਹ ਬਾਰੇ।
ਹੋਰ ਕਿਸ ਤਰ੍ਹਾਂ ਦਾ, ਜਿਸ ਤਰ੍ਹਾਂ ਕਿ ਕਈ ਵਾਰੀ ਬੱਚਿਆਂ ਦਾ ਹੁੰਦਾ ਨਾ ਵੀ ਗਲੀ ਮੁਹੱਲੇ 'ਚ ਮੁੰਡਿਆਂ ਮਾਂਡਿਆਂ ਨਾਲ ਜਾਂ ਗਲੀ ਮੁਹੱਲੇ 'ਚ ਦੋਸਤਾਂ ਨਾਲ ਮਾਹੌਲ 'ਚ ਗੱਲ ਕਰ ਦਿੰਦਾ ਵੀ ਮੇਰਾ ਸਹੇਲੀ ਦਾ ਚੱਕਰ ਹੈ, ਜਾਂ ਜਿਵੇਂ ਆਪਾਂ ਪਿਤਾ ਨਾਲ ਵੀ ਇਹੋ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਇੱਦਾਂ ਦਾ ਮਾਹੌਲ ਤਾਂ ਨਹੀਂ ਵੀ ਕਿ ਕੁੜੀ ਕੜੀ ਦੇ ਨਾਲ?
ਹਾਂ, ਨਹੀਂ ਨਹੀਂ, ਮੈਂ ਦੱਸ ਰਿਹਾ ਵੀ ਮੈਂ ਪਿਛਲੇ 3 ਮਹੀਨੇ ਤੋਂ ਦੇਖ ਰਿਹਾ ਕਿ ਉਹ ਅੰਦਰੋਂ ਬਾਹਰ ਨਹੀਂ ਨਿਕਲਦਾ। ਨਾਲ ਹੀ ਸਾਡੀ ਕੰਧ ਦੇ ਨਾਲ ਕੰਧ ਆ, ਆਉਂਦਾ ਜਾਂਦਾ ਦੇਖਦੇ, ਸਿਰਫ ਉਹ ਅੰਦਰੋਂ ਹੀ ਨਹੀਂ ਬਾਹਰ ਨਿਕਲਦਾ। ਮੈਂ ਅੰਦਰ ਕਿਸੇ ਮੌਕੇ ਅੰਦਰ ਆਣ ਕੇ ਵੀ ਉਹਨੂੰ ਕਹਿੰਦਾ ਰਿਹਾ, ਸਾਹਿਲ ਤੂੰ ਬਾਹਰ ਨਹੀਂ ਨਿਕਲਦਾ। ਅਤੇ ਥੋੜ੍ਹਾ ਮੈਂ ਕਹਿਣਾ ਚਾਹੁੰਦਾ ਸ਼ਾਇਦ ਕਿ DPC Punjabi ਦਾ ਮੈਂ ਬੜਾ ਧੰਨਵਾਦ ਕਰਦਾ। ਸਗੋਂ ਇਹ ਗੱਲ ਮੈਂ ਪਹਿਲਾਂ ਕਹਿਣੀ ਚਾਹੁੰਦਾ ਹਾਂ, ਸਾਡੇ ਪਿੰਡ 'ਚ ਵਿੱਚ ਇੱਕ ਲੜਕਾ ਜਿਹੜਾ ਸੀ ਘਰ 'ਚੋਂ ਬਾਹਰ ਚਲਾ ਗਿਆ ਸੀ ਅਤੇ ਇਹਦੇ ਚੈਨਲ ਦੇ ਜ਼ਰੀਏ ਉਹ ਮਿਲ ਗਿਆ। ਅਤੇ ਮੈਂ ਚਾਹੁੰਦਾ ਕਿ ਜਿੰਨੇ ਵੀ ਮੇਰੇ ਭੈਣ ਭਾਈ ਜਿਹੜੇ ਆ ਚੈਨਲ ਨੂੰ ਦੇਖੇ ਜਾਂ ਖੁਦ ਸਾਹਿਲ ਦੇਖੇ, ਅਤੇ ਕੋਈ ਵੀ ਗੱਲ ਨਹੀਂ ਇੱਦਾਂ ਦੀ, ਬੇਟੇ ਤੇਰਾ ਡੈਡੀ ਜਿਹੜਾ ਬਹੁਤ ਪਰੇਸ਼ਾਨ ਆ, ਸਵੇਰ ਦਾ ਪਰੇਸ਼ਾਨ ਆ, ਕੱਲ੍ਹ ਦਾ ਪਰੇਸ਼ਾਨ ਆ, ਕਿ ਦੇਖੇ ਅਤੇ ਉਹ ਬੱਚਾ ਘਰ ਆ ਜਾਵੇ ਵਾਪਸ।
ਬਹੁਤ ਵਧੀਆ ਜੀ। ਮੁਹੱਲੇ ਵਾਲੇ ਵੀ ਜਿਹੜੇ ਨੇ ਇਸ ਟਾਈਮ ਪੂਰੀ ਸਿੰਪਥੀ ਦੇ ਨਾਲ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਵੀ ਘਰ ਦੇ ਵਿੱਚ ਬੇਟੇ ਦੀ ਜਿਹੜੀ ਉਹ ਮਾਤਾ ਦੀ ਪਿਛਲੇ ਦਿਨਾਂ ਦੇ ਵਿੱਚ ਡੈਥ ਹੋਈ, ਜਿਹਦੇ ਕਰਕੇ ਸ਼ਾਇਦ ਥੋੜ੍ਹਾ ਅਪਸੈਟ ਰਹਿ ਰਿਹਾ ਸੀ, ਉਸ ਕਰਕੇ ਵੀ ਸ਼ਾਇਦ ਕੋਈ ਪ੍ਰੋਬਲਮ ਆਈ ਹੋਵੇ ਅਤੇ ਦਿਮਾਗੀ ਤੌਰ 'ਤੇ ਕਈ ਵਾਰੀ ਬੱਚੇ ਪਰੇਸ਼ਾਨ ਰਹਿਣ ਜਾਂ ਲੱਗ ਪੈਂਦੇ ਨੇ, ਇਕੱਲਾਪਣ ਜਿਹੜਾ ਮਹਿਸੂਸ ਕਰਨ ਲੱਗ ਪੈਂਦੇ ਨੇ, ਤਾਂ ਹੋ ਸਕਦਾ ਵੀ ਕਿਤੇ ਘੁੰਮਣ ਫਿਰਨ ਵੀ ਚੱਲ ਗਏ ਹੋਣ। ਜੇਕਰ ਉਹ ਖੁਦ ਵੀ ਵੇਖਦਾ ਪਿਆ ਵੀਡੀਓ ਅਤੇ ਮਾਪਿਆਂ ਵੱਲੋਂ ਜਿਹੜੀ ਗੁਜ਼ਾਰਿਸ਼ ਆ ਵੀ ਜਲਦੀ ਘਰ ਆ ਜਾਵੇ, ਕਿਉਂਕਿ ਮਾਪੇ ਪਰੇਸ਼ਾਨ ਆ ਅਤੇ ਲਗਾਤਾਰ ਜਿਹੜਾ ਆ ਉਹ ਰਾਤ ਜਦੋਂ ਬੱਚਾ ਘਰ ਨਾ ਹੋਵੇ ਤਾਂ ਨੀਂਦ ਵੀ ਨਹੀਂ ਆਉਂਦੀ ਸ਼ਾਇਦ। ਅਤੇ ਭਾਜੀ ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਹੋਰ ਕੀ ਕਹਿਣਾ,
ਮਤਲਬ ਵੀ ਬੱਚਾ ਜੇ ਆਪ ਵੇਖਦਾ ਹੋਏ ਵੀਡੀਓ 'ਤੇ।
ਬੱਚਾ ਆਪ ਵੇਖਦਾ ਹੋਏ ਤੇ ਘਰ ਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਉਹਨੂੰ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸਾਰੇ ਪਰੇਸ਼ਾਨ ਆ, ਰਿਸ਼ਤੇਦਾਰ ਵੀ, ਆਪੋ ਵੀ ਆਏ।
ਤਕਰੀਬਨ ਸਾਰੇ ਰਿਸ਼ਤੇਦਾਰਾਂ ਦੋਸਤਾਂ ਨੂੰ ਫੋਨ ਕਰਕੇ ਵੇਖ ਲਿਆ ਤੁਸੀਂ?
ਹਾਂ, ਸਾਰੇ ਰਿਸ਼ਤੇਦਾਰਾਂ ਦੋਸਤਾਂ ਨੂੰ ਫੋਨ ਕੀਤਾ।
ਕਿਸੇ ਰਿਸ਼ਤੇਦਾਰ ਦੋਸਤ ਕੋਲ ਕਿਸੇ ਕੋਲ ਨਹੀਂ?
ਨਹੀਂ ਨਹੀਂ,
ਤੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਬੱਸ ਦੇ ਨਾਲ ਵੀ ਡਰਾਈਵਿੰਗ ਕਰਨ ਜਾਂਦਾ ਰਿਹਾ, ਕਿਸੇ ਬੱਸ ਦੇ ਨਾਲ?
ਹੁਣ ਤੇ ਇਹਦੇ ਕੋਲ ਨੰਬਰ ਹੀ ਨਹੀਂ ਕਿਸੇ ਦਾ। ਹੁਣ 4 ਕੁ ਮਹੀਨੇ ਹੋਏ ਘਰ ਹੀ।
ਅੱਛਾ।
ਹੁਣ ਫੋਨ ਪਹਿਲਾਂ ਵੀ ਗਵਾਚ ਗਿਆ ਸੀ ਇਹਦਾ, ਇਹ ਫੋਨ ਹੋਰ ਲੈ ਕੇ ਦਿੱਤਾ ਸੀ, ਇਹ 'ਚ ਨੰਬਰ ਹੀ ਨਹੀਂ ਉਹਦੇ ਕੋਲ ਕਿਸੇ ਦਾ, ਜੇ ਕਿਤੇ ਬੱਸ ਨਾ ਵੀ ਚੱਲ ਜੇ।
ਦੋਸਤੋ, ਬਹੁਤ ਮੰਦਭਾਗੀ ਘਟਨਾ ਜਿਹੜੀ ਉਹ ਸਾਹਮਣੇ ਆਈ ਹੈ ਵੀ ਇੱਕ 23 ਸਾਲਾ ਨੌਜਵਾਨ ਜਿਹੜਾ ਆ ਘਰੋਂ ਚਲਾ ਗਿਆ ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ ਹੀ ਜਿਹੜੀ ਉਹਦੀ ਮਾਤਾ ਦੀ ਜਿਹੜੀ ਉਹ ਡੈਥ ਹੋ ਗਈ ਸੀ, ਜਿਹਦੇ ਕਰਕੇ ਘਰ ਦੇ ਵਿੱਚ ਇਕੱਲਾਪਨ ਤੇ ਸ਼ਾਇਦ ਥੋੜ੍ਹਾ ਅਪਸੈਟ ਵੀ ਸੀ। ਉਸੇ ਵਜ੍ਹਾ ਕਰਕੇ ਹੀ ਘਰੋਂ ਗਿਆ। ਸੁੱਧ ਬੁੱਧ ਕਿਵੇਂ ਹੋ ਗਈ ਜਾਂ ਕਿੱਥੇ ਚਲਾ ਗਿਆ, ਕਿਸ ਤਰ੍ਹਾਂ ਚਲਾ ਗਿਆ। ਜੇਕਰ ਉਹ ਆਪ ਵੀ ਵੀਡੀਓ ਦੇਖਦਾ ਪਿਆ ਤੇ ਆਪਣੇ ਘਰੇ ਵਾਪਸ ਆਉਣ ਦੀ ਅਸੀਂ ਗੁਜ਼ਾਰਿਸ਼ ਕਰਦੇ ਹਾਂ। ਮਾਪੇ ਗੁਜ਼ਾਰਿਸ਼ ਕਰਦੇ ਨੇ, ਗਲੀ ਮੁਹੱਲਾ ਗੁਜ਼ਾਰਿਸ਼ ਕਰਦਾ ਵੀ ਘਰ ਦੇ ਵਿੱਚ ਆ ਜਾਵੇ, ਕਿਉਂਕਿ ਮਾਪੇ ਜਿਹੜੇ ਆ ਇਸ ਟਾਈਮ ਪੂਰੀ ਤਰ੍ਹਾਂ ਪਰੇਸ਼ਾਨ ਨੇ। ਪਿਓ ਪੂਰੀ ਤਰ੍ਹਾਂ ਜਿਹੜਾ ਆ ਉਹ ਵੀ ਅਪਸੈਟ ਹੋ ਰਿਹਾ ਆ ਕਿ ਬੱਚਾ ਘਰ ਵਾਪਸ ਨਹੀਂ ਆ ਰਿਹਾ। ਤੇ ਜੇਕਰ ਉਹ ਦੇਖਦਾ ਤੇ ਘਰ ਆ ਜਾਵੇ। ਜੇਕਰ ਕਿਸੇ ਸੱਜਣ ਮਿੱਤਰ ਕੋਲ ਆ, ਉਹ ਵੀ ਵੀਡੀਓ ਵੇਖਦਾ ਪਿਆ ਆ, ਤੇ ਪਲੀਜ਼ ਉਹਨੂੰ ਘਰ ਭੇਜ ਦਿੱਤਾ ਜਾਵੇ। ਰਿਸ਼ਤੇਦਾਰਾਂ ਦੇ ਆ ਤਾਂ ਵੀ ਘਰ ਭੇਜ ਦਿੱਤਾ ਜਾਵੇ, ਸਮਝਾ ਕੇ ਭੇਜ ਦਿੱਤਾ ਜਾਵੇ। ਤੇ ਉਸ ਬੱਚੇ ਨੂੰ ਘਰ ਪਹੁੰਚਾਉਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਜੇਕਰ ਤੁਸੀਂ ਨੇੜੇ ਤੇੜਿਓਂ ਵੀਡੀਓ ਦੇਖਦੇ ਪਏ ਹੋ ਜਾਂ ਕਿਤੋਂ ਵੀ ਦੇਖਦੇ ਪਏ ਹੋ, ਤੇ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਦੇ ਅੱਗੇ ਜ਼ਰੂਰ ਤੋਰ ਦਿਓ ਤਾਂ ਕਿ ਬੱਚਾ ਜਿਹੜਾ ਆ ਉਹ ਮਿਲ ਸਕੇ। ਨਾਲ ਦੀ ਨਾਲ ਬੱਚੇ ਦੀ ਜਿਹੜੀ ਵੀਡੀਓ ਤਾਂ ਆਪਾਂ ਜਿਹੜੀ ਉਹ ਫੋਟੋ ਜਿਹੜੀ ਹੈ ਫਲੈਸ਼ ਕਰਦੇ ਪਏ ਹਾਂ, ਇਹ ਬੱਚਾ ਤੁਹਾਨੂੰ ਕਿਤੇ ਵੀ ਮਿਲੇ ਤਾਂ ਜ਼ਰੂਰ ਬੱਚੇ ਨੂੰ ਘਰ ਭੇਜਣ ਦੀ ਜਿਹੜੀ ਕਿਰਪਾਲਤਾ ਕੀਤੀ ਜਾਵੇ। ਧੰਨਵਾਦ, ਤੁਸੀਂ ਬਣੇ ਰਹੋ DPC Punjabi ਦੇ ਨਾਲ।